ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਆਪਣੇ ਪਿੰਡ ਵਾਲੇ ਭਰਾਵਾਂ ਨੂੰ। ਅੱਜ ਨਾ ਆਪਣਾ ਜਿਹੜਾ ਥਾਣੇ ਦੀ ਬੈਕ ਸਾਈਡ ਤੇ, ਟੋਭਾ ਪਾਰਕ ਦੀ ਵੀ ਬੈਕ ਸਾਈਡ ਤੇ ਲੱਗ ਜਾਂਦਾ, ਉਹਦੀ ਸਫਾਈ ਚੱਲ ਰਹੀ ਹੈ narega ਵਾਲਿਆਂ ਵੱਲੋਂ। ਆਜੋ ਦੇਖਦੇ ਆਂ ਵੀ ਕਿੰਨੀ ਕੁ ਸਫਾਈ ਹੋ ਗਈ ਹੈ। ਜਿਵੇਂ ਕਿ ਹੈ ਤਾਂ ਦੇਖ ਸਕਦੇ ਹੋ ਵੀ narega ਵਾਲੇ ਜਿਹੜੇ ਵੀ ਬਜ਼ੁਰਗ ਨੇ ਨਾ ਸਫਾਈ ਕਰਦੇ ਪਏ ਆ। ਤੇ ਜੇ ਇੱਧਰ ਮਾੜਾ ਕੈਮਰਾ ਦਿਖਾ ਦਿਓ ਵੀ ਆ ਜਿਹੜੀ ਵੀ ਬੂਟੀ ਆ ਇਹ ਸਾਰੀ ਸਫਾਈ ਹੋਣੀ ਆ, ਇਹਦੇ ਵਿੱਚੋਂ ਪਾਣੀ ਕੱਢ ਕੇ ਦੁਬਾਰਾ ਇਹਨੂੰ ਪੁੱਟਿਆ ਜਾਊਗਾ ਜਿਵੇਂ ਸਰਕਾਰ ਨੇ ਕਿਹਾ ਸੀਗਾ। ਇੰਨੀ ਗਰਮੀ ਦੇ ਵਿੱਚ ਮਿਹਨਤ ਕਰਨੀ ਆ ਤੇ ਮੈਨੂੰ ਲੱਗਦਾ ਲਗਭਗ ਇਹਨਾਂ ਦੀਆਂ ਤਨਖਾਹਾਂ ਵੀ ਨਹੀਂ ਆਉਂਦੀਆਂ। ਬਾਕੀ ਆਪਾਂ ਇਹਨਾਂ ਨੂੰ ਪੁੱਛਦੇ ਆ। ਮਾਤਾ ਜੀ, ਤੁਹਾਡੀ ਦਿਹਾੜੀ ਕਿੰਨੀ ਆ?
346।
346 ਰੁਪਏ।
ਹਾਂਜੀ।
ਤੇ ਤਨਖਾਹ ਆ ਜਾਂਦੀ ਆ?
ਹਜੇ ਤਾਂ ਆਈ ਨਹੀਂ ਗੀ, ਮਹੀਨਾ ਹੋ ਗਿਆ।
ਮਹੀਨਾ ਹੋ ਗਿਆ?
ਹੋ ਗਿਆ ਕਿ ਦੋ ਹੋ ਗਏ, ਮਹੀਨਾ ਹੋ ਗਿਆ।
ਮਹੀਨਾ ਹੋ ਗਿਆ ਵੀ ਤਨਖਾਹ ਵੀ ਨਹੀਂ ਆਈ। ਵੀ ਸਰਕਾਰ ਨੂੰ ਇਹੀ ਬੇਨਤੀ ਆ ਵੀ ਯਾਰ ਇਹਨਾਂ ਦੀਆਂ ਤਨਖਾਹਾਂ ਵੀ ਪਾਓ, ਉਹਨਾਂ ਨੇ ਖਰਚਾ ਪਾਣੀ ਵੀ ਤੋਰਨਾ ਵਾ, ਵੀ ਇੰਨੀ ਧੁੱਪ ਦੇ ਵਿੱਚ ਕੰਮ ਕਰਦੇ ਆ, ਕਿਉਂਕਿ ਆ ਤੁਸੀਂ ਦੇਖ ਸਕਦੇ ਹੋ ਵੀ ਇੱਕ ਗੰਦੇ ਨਾਲੇ ਦੇ ਵਿੱਚ ਵੜ ਕੇ ਹਨਾ ਵੀ ਸਫਾਈ ਕਰਨੀ ਆ ਤੇ ਇੰਨੀ ਸਿਖਰ ਦੁਪਹਿਰੇ ਧੁੱਪ ਆ।
ਇਹੋ ਜਿਹਾ ਗੰਦ ਕੱਢਦੇ ਆ।
ਹੂੰ।
ਇਹੋ ਜਿਹਾ ਗੰਦ ਕੱਢਦੇ ਆ, ਸੌਖਾ ਹੈ ਕਿਤੇ? ਗੰਦ ਵਿੱਚ ਸਾਰੇ ਪਿੰਡ ਦਾ ਗੰਦ ਵਾ ਜਿਹੜੇ ਕੱਢਦੇ ਆ।
ਹੋਰ ਕੀ ਕਹਿਣਾ ਚਾਹੁੰਦੇ ਹੋ ਆਂਟੀ? ਕੀ ਗੱਲ ਹੋ ਗਈ ਮਾਤਾ?
ਬਈ ਸਾਡਾ ਕੰਮ ਆਉਂਦਾ ਨਹੀਂ, ਪੈਸਾ ਆਉਂਦਾ ਨਹੀਂ ਗਾ, ਇੰਨਾ ਗੰਦਾ ਕੰਮ ਕਰਦੇ ਆ ਅਸੀਂ। ਬਈ ਦੇਖੋ ਆ ਕੇ ਵੀ ਸਾਡਾ ਹਾਲ ਕੀ ਆ।
ਵੀ ਉਹਨਾਂ ਨੂੰ ਵੀ ਪਿੰਡ ਦੇ ਵਿੱਚ ਆ ਕੇ ਦੇਖਣਾ ਚਾਹੀਦਾ।
ਹਾਂ, ਦੇਖਣਾ ਤਾਂ ਚਾਹੀਦਾ ਇੱਕ ਵਾਰੀ ਬਈ ਕਿਵੇਂ ਕੰਮ ਕਰਦੇ ਆ, ਕਿਵੇਂ ਨਹੀਂ, ਹਨਾ।
ਆਜੋ ਆਪਾਂ ਅੱਗੇ ਹੋਰ ਗੱਲ ਕਰਦੇ ਆਂ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਮੈਨੂੰ ਦੱਸੋ ਵੀ ਕੋਈ ਦਿੱਕਤ ਆਉਂਦੀ ਆ?
ਹਾਂਜੀ, ਦਿੱਕਤ ਆਉਂਦੀ ਹੈ, ਸਾਡੀ ਹਾਜ਼ਰੀ ਵੀ ਨਹੀਂ ਲੱਗਦੀ।
ਥੋੜਾ ਜਿਹਾ ਉੱਚੀ ਬੋਲੋ ਜੀ।
ਹਾਂਜੀ, ਸਾਡੀ ਹਾਜ਼ਰੀ ਵੀ ਨਹੀਂ ਲੱਗਦੀ, 3-4 ਦਿਨ ਹੋ ਗਏ ਅਸੀਂ ਧੁੱਪੇ ਬਹਿ ਖੜ ਕੇ ਹੀ ਮੁੜ ਜਾਂਦੇ ਆ।
ਠੀਕ ਹੈ ਜੀ।
ਤੇ ਸਾਨੂੰ ਨਾਲੇ ਬਹੁਤ ਦਿੱਕਤ ਆਉਂਦੀ ਆ, ਹੁਣ ਇੰਨੇ ਗੰਦ ਵਿੱਚ ਕੰਮ ਕਰਦੇ ਆ ਤੇ ਸਾਨੂੰ ਪੈਸੇ ਵੀ ਟਾਈਮ ਤੇ ਪੈਂਦੇ ਨਹੀਂ ਹੈਗੇ।
ਨਹੀਂ, ਦਿਹਾੜੀ ਕਿੰਨੀ ਹੈ ਤੁਹਾਡੀ?
ਦਿਹਾੜੀ ਹੈਗੀ 323 ਰੁਪਏ।
ਠੀਕ ਹੈ।
44 ਰੁਪਏ।
44 ਰੁਪਏ, 344 ਰੁਪਏ ਦਿਹਾੜੀ ਆ। ਤੇ ਇਹ ਹਫ਼ਤੇ ਬਾਅਦ ਆ ਜਾਂਦੇ ਤੁਹਾਡੇ ਅਕਾਊਂਟ?
ਨਹੀਂ ਨਹੀਂ, ਹਫ਼ਤੇ ਬਾਅਦ ਨਹੀਂ ਆਉਂਦੇ, ਬਹੁਤ ਟਾਈਮ, ਹੁਣ ਬਹੁਤ ਟਾਈਮ ਹੋ ਗਿਆ, 2 ਮਹੀਨੇ ਹੋ ਗਏ, ਹੁਣ ਸਾਡੀ ਤਨਖਾਹ ਨਹੀਂ ਆਈ ਹੈਗੀ।
ਠੀਕ ਹੈ ਜੀ।
ਹਾਂਜੀ।
ਜਿਵੇਂ ਹੁਣ ਨਵੀਂ ਪੰਚਾਇਤ ਬਣੀ ਆ ਵੀ 3 ਕੁ ਮਹੀਨੇ, 4 ਕੁ ਮਹੀਨੇ ਹੀ ਹੋਏ ਮੈਨੂੰ ਲੱਗਦਾ ਕੰਮ ਕਰਦੇ ਨੂੰ, ਹਨਾ ਜੀ? ਤੇ ਆਉਂਦੋਂ ਦੀ ਨਵੇਂ ਸਾਲ ਦਾ ਕੰਮ ਚੱਲਦਾ ਵੀ ਕਿੰਨੇ ਕੁ ਪੈਸੇ ਆ ਗਏ?
ਤਿੰਨ ਮਾਸਟਰ ਦੇ ਆਏ ਨੇਗੇ, 3000 ਰੁਪਈਆ ਆਇਆ।
3000 ਰੁਪਏ।
ਹਾਂਜੀ, ਉਹਦੇ ਨਾਲ ਕਿਤੇ ਗੁਜ਼ਾਰਾ ਹੁੰਦਾ ਘਰ ਦਾ?
ਬਾਕੀ ਸਾਰਿਆਂ ਦੇ ਹੀ ਇੰਨੇ ਆ, 3-3000 ਰੁਪਏ ਹੀ ਆਉਂਦੇ ਆ? ਠੀਕ ਆ। ਤੇ ਹੋਰ ਕੁਝ ਕਹਿਣਾ ਚਾਹੁੰਦੇ ਹੋ?
ਹਾਂਜੀ, ਇੰਨੇ ਗੰਦ 'ਚ ਅਸੀਂ ਕੰਮ ਕਰਦੇ, ਸਾਨੂੰ ਟਾਈਮ ਤੇ ਪੈਸੇ ਪੈਣੇ ਚਾਹੀਦੇ, ਸਾਡੀ ਤਨਖਾਹ ਨਾਲੇ ਵਧਾਉਣੀ ਚਾਹੀਦੀ ਆ। ਨਾਲੇ ਸਾਨੂੰ ਟਾਈਮ ਤੇ ਪੈਸੇ ਮਿਲਣੇ ਚਾਹੀਦੇ, ਨਾਲੇ ਸਾਨੂੰ ਸਾਰਾ ਸਾਲ ਕੰਮ ਮਿਲਣਾ ਚਾਹੀਦਾ। 100 ਦਿਨ ਨਾਲ ਸਾਡਾ ਕੀ ਬਣਦਾ? 100 ਵੀ ਸਾਡਾ ਪੂਰਾ ਲਵਾਉਂਦੇ ਨਹੀਂ ਹੈਗੇ।
ਮਤਲਬ ਤੁਹਾਡਾ 100 ਦਿਨ ਲੱਗਦਾ ਸਾਲ ਦੇ ਵਿੱਚ?
ਹਾਂਜੀ।
5 ਸਾਲ ਦੀ ਪੰਚਾਇਤ ਹੁੰਦੀ ਆ।
ਤੇ ਸਾਲ ਦੇ ਵਿੱਚ ਤੁਹਾਡਾ 100 ਦਿਨ ਹੀ ਲੱਗਦਾ?
ਉਹ ਵੀ ਨਹੀਂ ਲਵਾਉਂਦੇ ਪੂਰਾ।
ਉਹ ਵੀ ਪੂਰਾ ਨਹੀਂ ਲੱਗਦਾ?
ਨਹੀਂ, ਨਹੀਂ, ਉਹ ਵੀ ਨਹੀਂ ਪੂਰਾ ਲੱਗਦਾ।
ਠੀਕ ਆ।
ਹਾਂਜੀ।
ਤੇ ਇਹਨਾਂ ਦੀ ਜਿਹੜੀਆਂ ਮੁਸ਼ਕਲਾਂ ਨੇ, ਜਿਹੜੀਆਂ ਗੱਲਾਂ ਬਾਤਾਂ ਨੇ ਵੀ ਹਨਾ, ਆਪਣੇ ਜਿਹੜੇ ਦਿਨ ਨੇ ਉਹ 100 ਦਿਨ ਨਹੀਂ ਲੱਗਣੇ ਚਾਹੀਦੇ, ਵੀ ਵੱਧ ਦਿਹਾੜੀਆਂ ਲੱਗਣੇ ਚਾਹੀਦੇ, ਕਿਉਂਕਿ ਇਹਨਾਂ ਨੇ ਆਪਦਾ ਘਰ ਦਾ ਖਰਚਾ ਪਾਣੀ ਵੀ ਚਲਾਉਣਾ ਹੁੰਦਾ। ਠੀਕ ਹੈ ਜੀ। ਹੋਰ ਕਿਸੇ ਨੂੰ ਕੋਈ ਦਿੱਕਤ ਆਉਂਦੀ ਹੋਵੇ?
ਹਾਂਜੀ, ਉਹ ਕਦੇ ਕੰਮ ਚੱਲਦਾ, ਕਦੇ ਨਹੀਂ ਚੱਲਦਾ ਜੀ। ਉਹ ਵੀ ਧੁੱਪੇ ਬੈਠ ਕੇ ਮੁੜ ਜਾਂਦੇ ਅਸੀਂ। ਹਾਂਜੀ, ਕੰਮ ਚੱਲਣਾ ਚਾਹੀਦਾ।
ਮਤਲਬ ਖੱਜਲ ਖਵਾਰ ਹੁੰਦੇ ਹੋ ਤੁਸੀਂ।
ਹਾਂਜੀ, ਪੈਸੇ ਵੀ ਘੱਟ ਆਉਂਦੇ ਨੇ।
ਠੀਕ ਹੈ।
ਥੋੜੇ ਥੋੜੇ।
ਠੀਕ ਹੈ। ਕੁਝ ਹੋਰ ਕਹਿਣਾ ਚਾਹੁੰਦੇ ਹੋ? ਦੱਸੋ ਬੀਬੀ, ਕੋਈ ਨਾ, ਖੁੱਲ੍ਹ ਕੇ
ਨਹੀਂ, ਨਹੀਂ ਪੁੱਤ, ਨਹੀਂ, ਬਸ ਪੈਸੇ ਟਾਈਮ ਨਾਲ ਪਹੁੰਚਣੇ ਚਾਹੀਦੇ ਨੇ ਤੇ ਕੰਮ ਸਾਨੂੰ ਮਿਲਣਾ ਚਾਹੀਦਾ, ਸਾਲ ਦਾ ਹੀ ਮਿਲਣਾ ਚਾਹੀਦਾ ਪੁੱਤ।
ਸਾਲ ਦਾ ਹੀ ਕੰਮ ਮਿਲਣਾ।
ਤੇ ਹੁਣ ਦੇਖ ਲਓ ਕਿੰਨੀ ਗੰਦਗੀ ਦੇ ਵਿੱਚ ਅਸੀਂ ਹੱਥ ਮਾਰਦੇ ਆਂ। ਇਹ ਦੇਖ ਕੇ ਸਾਰੇ ਪਿੰਡ ਦਾ ਗੰਦ ਆ ਜਾਣੀ ਜਿਹਦੇ ਵਿੱਚ ਅਸੀਂ ਹੱਥ ਮਾਰਦੇ ਆਂ।
ਠੀਕ ਹੈ ਜੀ।
ਹੈਂ, ਤੇ ਜੇ ਟਾਈਮ ਨਾਲ ਪੈਸੇ ਨਾ ਮਿਲੇ ਤੇ ਫਿਰ ਫਾਇਦਾ ਕੀ?
ਤੁਹਾਨੂੰ ਸਭ ਤੋਂ ਜ਼ਿਆਦਾ ਦਿੱਕਤ ਪੈਸਿਆਂ ਦੀ ਆਉਂਦੀ ਪਈ ਆ। ਮਿਹਨਤ ਕਰਨ ਚ ਤੁਸੀਂ ਪਿੱਛੇ ਨਹੀਂ ਹਟਦੇਗੇ।
ਨਹੀਂ ਹਟਦੇ ਪੁੱਤ, ਨਹੀਂ।
ਕਿਉਂਕਿ ਹੁਣ ਅਪ੍ਰੈਲ ਦਾ ਮਹੀਨਾ, ਇੰਨੀ ਗਰਮੀ ਆ, ਜੂਨ ਜੁਲਾਈ ਵਾਲੀ ਪਈ ਜਾਂਦੀ ਆ, ਹਨਾ ਜੀ? ਤੇ ਇਹੀ ਇਹਨਾਂ ਦੀ ਬੇਨਤੀ ਆ ਵੀ ਸਾਰਿਆਂ ਨੂੰ, ਹਨਾ, ਵੀ ਸਰਕਾਰ ਨੂੰ ਬੇਨਤੀ ਆ ਵੀ ਯਾਰ ਇਹਨਾਂ ਦੀ ਗੱਲ ਸੁਣੋ, ਇਹਨਾਂ ਦੀ ਦਿਹਾੜੀ ਵਧਾਉਣੀ ਚਾਹੀਦੀ ਆ ਤੇ 100 ਦਿਨ ਤੋਂ ਵੱਧ ਦਿਨ ਲੱਗਣੇ ਚਾਹੀਦੇ ਆ, ਕਿਉਂਕਿ ਸਾਲ ਦੇ ਵਿੱਚ 365 ਦਿਨ ਹੁੰਦੇ ਆ, ਵੀ ਪੂਰੇ ਦਿਨ ਲੱਗਣੇ ਚਾਹੀਦੇ ਨੇ, ਕਿਉਂਕਿ ਇਹਨਾਂ ਨੇ ਵੀ ਆਪਦਾ ਖਰਚਾ ਪਾਣੀ ਚਲਾਉਣਾ, ਰੋਟੀ ਪਾਣੀ ਆ, ਬੱਚੇ ਪੜ੍ਹਾਉਣੇ ਆ, ਹਨਾ ਜੀ? ਤੇ ਇਹੀ ਗੱਲਾਂ ਕਰਦਾ ਹੋਇਆ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਵੀ। ਬਸ, ਵਾਹਿਗੁਰੂ ਜੀ ਕਾ।